ਬੱਲੀਏ ਨੀ ਉਹ ਸਕੂਲ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ 'ਚ ਆਸ਼ੇ tractor ਤੇ ਹੀ ਬਾਰਾਂ ਇੰਚੀ ਸਿਸਟਮ ਲਗਾ ਰਹੇ ਹਾਂ, ਦਿਖਾਉਂਦੇ ਤੁਹਾਨੂੰ। ਇੱਥੇ ਦਾ ਡੈਕ ਵਗੈਰਾ ਅਸੀਂ ਪਹਿਲਾਂ ਫਿੱਟ ਕਰਤਾ, ਵਾਇਰਾਂ ਵਗੈਰਾ ਪਾ ਲਈਆਂ ਤੇ ਆਹ ਪੇਟੀ ਫਿੱਟ ਕੀਤੀ ਤੇ ਪੇਟੀ ਇਹਦੇ ਵਿੱਚ ਕਾਕੀ ਪਾ ਕੇ ਚਲਾ ਕੇ ਦਿਖਾਵਾਂਗੇ। ਤੇ ਮਿੱਤੂ ਦੇ ਇੱਕ ਸੌ ਪਚਵੰਜਾ ਐਮ ਐਮ ਮੈਗਨੇਟ ਦੇ ਸਪੀਕਰ ਫਿੱਟ ਕਰਨੀ ਤੇ ਐਂਗਲ ਬੱਤੀ ਦਿਖਾ ਦਈਏ ਕਿਸ ਤਰ੍ਹਾਂ ਦੀ ਫਿਟਿੰਗ ਹੋਈ ਹੈ। ਇਹ ਇਸ ਤਰ੍ਹਾਂ ਥੱਲੋਂ ਲੱਗਿਆ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਈ, ਇੱਦੋਂ ਗਾਂਹ ਤੁਹਾਨੂੰ ਸਿੱਧਾ ਡਾਇਰੈਕਟ ਚਲਾ ਕੇ ਦਿਖਾਵਾਂਗੇ। ਟਾਈਮ ਦੀ ਜਿੰਨੀ ਕੁ ਕਮੀ ਹੋਣ ਦੇ ਕਾਰਨ ਇੰਨੀ ਕੁ ਵੀਡੀਓ ਹੀ ਬਣਾ ਪਾਵਾਂਗੇ ਜੀ। ਇੱਥੇ ਇਹਦਾ ਡੈਕ ਲੱਗ ਗਿਆ ਬਾਰਾਂ ਹਜ਼ਾਰ ਵਾਟ 'ਚ ਤੇ ਉਹ ਆ ਗਈ। ਇਹਦੀਆਂ ਜਾਲੀਆਂ ਜੁਲੀਆਂ ਪਈਆਂ ਜੀ। ਹਾਂਜੀ, ਤਾਰਾਂ ਲੱਗ ਗਈਆਂ ਹੁਣ ਦੋਨੇ ਪਾਸੇ ਦੀਆਂ ਤੇ ਸਪੀਕਰ ਦੀਆਂ ਲਾਈਟਾਂ ਲੂਟਾਂ ਦੀਆਂ ਲੱਗ ਗਈਆਂ ਤੇ ਜੈਕ। ਹੁਣ ਇਹਨੂੰ ਕੱਸਦੇ ਹਾਂ ਤੇ ਚਲਾਉਂਦੇ ਦਿਖਾਉਂਦੇ ਜੀ। ਹਾਂਜੀ, ਜਾਲੀਆਂ ਕੱਸੀਆਂ ਗਈਆਂ, ਕੁਛ ਸਮਾਨ ਨਵਾਂ ਕੁਛ ਪੁਰਾਣਾ ਯੂਜ਼ ਕੀਤਾ, ਜਾਲੀ ਵਗੈਰਾ, tweeter ਵਗੈਰਾ। ਤੇ ਇਹ ਤੋਂ ਬਾਅਦ ਤੁਹਾਨੂੰ ਇਹ ਚਲਾ ਕੇ ਦਿਖਾਉਂਦੇ। ਜਾਲੀਆਂ ਵਗੈਰਾ ਕੱਸਤੀਆਂ, ਡੈਕ ਕੱਸਿਆ, ਹੁਣ ਤਾਰਾਂ ਦੇ ਕਨੈਕਸ਼ਨ ਕਰਦੇ ਹਾਂ। ਹਾਂਜੀ, ਜੋੜ ਤਾਰਾਂ ਵਗੈਰਾ ਲੱਗ ਰਹੀਆਂ ਹੁਣ ਤੇ ਕਿਹੜਾ ਟੈਂਪਰੇਰੀ ਚਲਾ ਕੇ ਚੈੱਕ ਕਰਕੇ, ਆਵਾਜ਼ ਪੇਅਰ ਕਰਕੇ ਫਿਰ ਕਰਦੇ ਹਾਂ ਬਾਕੀ ਦਾ। ਛੱਡ ਲਈ। ਹਾਂਜੀ, ਟੇਪ ਟੂਪ ਦੇ ਜੋੜ ਜੱਪੇ ਲੱਗ ਗਏ ਸਾਰੇ। ਇਹਨੂੰ ਇੱਥੇ ਟਾਈ ਨਾਲ ਕਵਰ ਕਰ ਦੇਣਾ ਤੇ ਇਹਨੂੰ ਕੰਪਲੀਟ ਕਰ ਦੇਣਾ ਜੀ। ਸਟਿੱਕਰ ਵਗੈਰਾ ਹਜੇ ਲਾਉਣਾ ਰਹਿੰਦਾ। ਤੇ ਹੁਣ ਤੁਹਾਨੂੰ ਇਹਦੀ ਚਲਾ ਕੇ ਆਵਾਜ਼ ਸੁਣਾ ਦਿੰਦੇ ਜੀ।
ਬੱਲੀਏ ਨੀ ਉਹ ਸਕੂਲ, ਇਸ ਕਰਕੇ ਆ ਹਾਈਪ ਬੱਲੀਏ ਨੀ ਉਹ ਸਕੂਲ, ਬੱਲੀਏ ਨੀ ਉਹ ਸਕੂਲ। ਬੈਚ ਵਾਲੇ ਯਾਰ ਜੱਟ ਦੇ ਨੀ ਉਹ ਸਕੂਲ, ਕਪੱਤ ਨੂੰ ਜੋ ਪੰਗੇ ਚੱਕਦੇ ਨੀ ਉਹ ਸਕੂਲ, ਉਹ ਸਕੂਲ, ਉਹ ਸਕੂਲ। ਛੇ ਜ਼ੀਰੋ ਚਾਰ।
ਕਰਨ।
ਬੱਲੀਏ ਨੀ ਉਹ ਸਕੂਲ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ 'ਚ ਆਸ਼ੇ tractor ਤੇ ਹੀ ਬਾਰਾਂ ਇੰਚੀ ਸਿਸਟਮ ਲਗਾ ਰਹੇ ਹਾਂ, ਦਿਖਾਉਂਦੇ ਤੁਹਾਨੂੰ। ਇੱਥੇ ਦਾ ਡੈਕ ਵਗੈਰਾ ਅਸੀਂ ਪਹਿਲਾਂ ਫਿੱਟ ਕਰਤਾ, ਵਾਇਰਾਂ ਵਗੈਰਾ ਪਾ ਲਈਆਂ ਤੇ ਆਹ ਪੇਟੀ ਫਿੱਟ ਕੀਤੀ ਤੇ ਪੇਟੀ ਇਹਦੇ ਵਿੱਚ ਕਾਕੀ ਪਾ ਕੇ ਚਲਾ ਕੇ ਦਿਖਾਵਾਂਗੇ। ਤੇ ਮਿੱਤੂ ਦੇ ਇੱਕ ਸੌ ਪਚਵੰਜਾ ਐਮ ਐਮ ਮੈਗਨੇਟ ਦੇ ਸਪੀਕਰ ਫਿੱਟ ਕਰਨੀ ਤੇ ਐਂਗਲ ਬੱਤੀ ਦਿਖਾ ਦਈਏ ਕਿਸ ਤਰ੍ਹਾਂ ਦੀ ਫਿਟਿੰਗ ਹੋਈ ਹੈ। ਇਹ ਇਸ ਤਰ੍ਹਾਂ ਥੱਲੋਂ ਲੱਗਿਆ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਈ, ਇੱਦੋਂ ਗਾਂਹ ਤੁਹਾਨੂੰ ਸਿੱਧਾ ਡਾਇਰੈਕਟ ਚਲਾ ਕੇ ਦਿਖਾਵਾਂਗੇ। ਟਾਈਮ ਦੀ ਜਿੰਨੀ ਕੁ ਕਮੀ ਹੋਣ ਦੇ ਕਾਰਨ ਇੰਨੀ ਕੁ ਵੀਡੀਓ ਹੀ ਬਣਾ ਪਾਵਾਂਗੇ ਜੀ। ਇੱਥੇ ਇਹਦਾ ਡੈਕ ਲੱਗ ਗਿਆ ਬਾਰਾਂ ਹਜ਼ਾਰ ਵਾਟ 'ਚ ਤੇ ਉਹ ਆ ਗਈ। ਇਹਦੀਆਂ ਜਾਲੀਆਂ ਜੁਲੀਆਂ ਪਈਆਂ ਜੀ।
ਹਾਂਜੀ, ਤਾਰਾਂ ਲੱਗ ਗਈਆਂ ਹੁਣ ਦੋਨੇ ਪਾਸੇ ਦੀਆਂ ਤੇ ਸਪੀਕਰ ਦੀਆਂ ਲਾਈਟਾਂ ਲੂਟਾਂ ਦੀਆਂ ਲੱਗ ਗਈਆਂ ਤੇ ਜੈਕ ਹੁਣ ਇਹਨੂੰ ਕੱਸਦੇ ਹਾਂ ਤੇ ਚਲਾਉਂਦੇ ਦਿਖਾਉਂਦੇ ਜੀ। ਹਾਂਜੀ, ਜਾਲੀਆਂ ਕੱਸੀਆਂ ਗਈਆਂ, ਕੁਛ ਸਮਾਨ ਨਵਾਂ ਕੁਛ ਪੁਰਾਣਾ ਯੂਜ਼ ਕੀਤਾ, ਜਾਲੀ ਵਗੈਰਾ, tweeter ਵਗੈਰਾ। ਤੇ ਇਸ ਤੋਂ ਬਾਅਦ ਤੁਹਾਨੂੰ ਅਸੀਂ ਚਲਾ ਕੇ ਦਿਖਾਉਂਦੇ, ਜਾਲੀਆਂ ਵਗੈਰਾ ਕੱਸਤੀਆਂ, ਡੈਕ ਕੱਸਿਆ, ਹੁਣ ਤਾਰਾਂ ਦੇ ਕਨੈਕਸ਼ਨ ਕਰਦੇ ਹਾਂ। ਹਾਂਜੀ, ਜੋੜ ਤਾਰਾਂ ਵਗੈਰਾ ਲੱਗ ਰਹੀਆਂ ਹੁਣ ਤੇ ਕਿਹੜਾ ਟੈਂਪਰੇਰੀ ਚਲਾ ਕੇ ਚੈੱਕ ਕਰਕੇ, ਆਵਾਜ਼ ਪੇਅਰ ਕਰਕੇ ਫਿਰ ਕਰਦੇ ਹਾਂ ਬਾਕੀ ਦਾ। ਛੱਡ ਲਈ। ਹਾਂਜੀ, ਟੇਪ ਟੂਪ ਦੇ ਜੋੜ ਜੱਪੇ ਲੱਗ ਗਏ ਸਾਰੇ। ਇਹਨੂੰ ਇੱਥੇ ਟਾਈ ਨਾਲ ਕਵਰ ਕਰ ਦੇਣਾ ਤੇ ਇਹਨੂੰ ਕੰਪਲੀਟ ਕਰ ਦੇਣਾ ਜੀ। ਸਟਿੱਕਰ ਵਗੈਰਾ ਹਜੇ ਲਾਉਣਾ ਰਹਿੰਦਾ ਤੇ ਹੁਣ ਤੁਹਾਨੂੰ ਇਹਦੀ ਚਲਾ ਕੇ ਆਵਾਜ਼ ਸੁਣਾ ਦਿੰਦੇ ਜੀ।
ਬੱਲੀਏ ਨੀ ਉਹ ਸਕੂਲ, ਇਸ ਕਰਕੇ ਆ ਹਾਈਪ ਬੱਲੀਏ ਨੀ ਉਹ ਸਕੂਲ, ਬੱਲੀਏ ਨੀ ਉਹ ਸਕੂਲ, ਬੈਚ ਵਾਲੇ ਯਾਰ ਚੱਕਦੇ ਨੀ ਉਹ ਸਕੂਲ, ਕਪੱਤ ਨੂੰ ਜੋ ਪੰਗੇ ਚੱਕਦੇ ਨੀ ਉਹ ਸਕੂਲ, ਉਹ ਸਕੂਲ, ਉਹ ਸਕੂਲ। ਛੇ ਜ਼ੀਰੋ ਚਾਰ।
ਜਿਵੇਂ ਸੀਰੀਆ ਦੇ ਨਾਂ, ਉਵੇਂ ਗੱਭਰੂ ਦਾ ਨਾਂ।
ਕਰਨ।